ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਇਹ ਨਵਾਂ ਦਿਨ ਸੀਗਾ ਤੇ ਉਹ ਪਿਛਲੇ ਵਜੇ ਤੁਸੀਂ ਦੇਖ ਰਹੇ ਹੋ, ਹੁਣ ਤੇ ਰਾਤ ਹੋ ਗਈ ਆ। ਹੁਣ ਆਪਾਂ ਚੱਲੇ ਆ ਸੈਲੀਬ੍ਰੇਟ ਕਰਨ ਵਾਸਤੇ ਮੰਮੀ ਦਾ Birthday, ਮਤਲਬ ਘਰੇ ਸੈਲੀਬ੍ਰੇਟ ਕਰਾਂਗੇ, ਸਮਾਨ ਲੈਣ ਚੱਲੇ ਆ, ਬਾਹਰ ਨਹੀਂ ਚੱਲੇ ਕਿਧਰੇ ਵੀ। ਤੇ ਪਿਛਲੇ Vlog ਤੁਸੀਂ ਦੇਖਿਆ ਹੋਣਾ ਸਾਡੀ ਛਿਪਕਲੀ ਇੱਧਰ ਇੱਧਰ ਦੇਖੋ, ਹਾਂ ਆਏ ਆਏ ਠੁਮਕਾ, ਸ਼ਰਮ ਨਹੀਂ ਆਣੀ, ਸ਼ਰਮ ਆਣੀ ਚਾਹੀਦੀ, ਸ਼ਰਮ।
ਓ ਓ ਇਹ ਕੱਟ ਦਿਓ।
ਹੋਰ ਕੀ ਯਾਰ ਹੈ। ਤੇ ਹੁਣ ਅਸੀਂ ਸੈਲੀਬ੍ਰੇਟ ਕਰਨ ਲੱਗੇ ਆ Birthday, ਠੀਕ ਹੈ, ਮੰਮੀ ਦਾ ਜਨਮ ਦਿਨ।
ਝੁਮਕਾ ਲਿਆ ਝੁਮਕਾ ਲਿਆ ਦੂੰ।
ਤੇ ਮੰਮੀ ਸੋਚਾਂ ਵਿੱਚ ਗਵਾਚੇ ਹੋਏ ਨੇ।
ਨਾ, ਕੋਈ ਨਹੀਂ ਸੋਚਾਂ ਚ ਗਵਾਚੇ। ਉਹਦਾ ਹੀ ਨਾ ਅੱਜ ਠੰਡ ਜੀ ਹੋਈ ਗਈ ਹੈ ਨਾ।
ਯਾਰ ਠੰਡ ਜੀ ਹੈ, ਮੇਰੀ ਵੀ ਤਬੀਅਤ ਖਰਾਬ ਜੀ ਲੱਗ ਰਹੀ ਹੈ,
ਆਦਰ ਆਦਰ
ਉਹ ਮੈਨੂੰ ਭਾਂਡੇ ਫੜਾ ਦੇ।
ਮੇਰੀ ਵੀ ਤਬੀਅਤ ਖਰਾਬ ਹੀ ਲੱਗ ਰਹੀ ਹੈ, ਤੇ
ਹੋਏ ਆ।
ਆਲੋ।
ਮੰਮੀ ਦੀ ਤਬੀਅਤ ਹੈ ਹੀ ਖਰਾਬ ਹੈ।
ਮੇਰੇ ਜਾੜ ਦਾ ਪੰਗਾ ਵੇ।
ਹੋਰ ਯਾਰ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ, ਕੀ ਕਰੀਏ।
ਓ
ਇੱਕ ਠੀਕ ਹੁੰਦਾ, ਦੂਜਾ ਖਰਾਬ ਹੋ ਜਾਂਦਾ, ਦੂਜਾ ਖਰਾਬ ਠੀਕ ਹੁੰਦਾ, ਤੀਜਾ ਖਰਾਬ ਹੋ ਜਾਂਦਾ, ਪਰੇਸ਼ਾਨੀ ਰਹਿੰਦੀ ਹਰ ਟਾਈਮ ਯਾਰ, ਕੀ ਕਰੀਏ।
ਓਮ।
ਚਲੋ ਖੈਰ ਕੋਈ ਗੱਲ ਨਹੀਂ, ਇਹਨੂੰ ਹੀ ਜ਼ਿੰਦਗੀ ਕਹਿੰਦੇ ਨੇ, ਹਨਾ, ਦੁੱਖ ਸੁੱਖ, ਹਨਾ। ਤੇ ਚਲੋ ਹੁਣ ਆਪਾਂ ਸਮਾਨ ਸਮੂਨ ਲੈ ਕੇ ਆਣਾ ਤੇ ਉਸ ਤੋਂ ਬਾਅਦ ਆਪਾਂ ਫਿਰ ਗੱਲਾਂ ਬਾਤਾਂ।
ਫਿਰ ਮੈਂ ਵੀ ਸਜਾਵਟ ਕਰੂੰਗਾ, ਗੁਬਾਰੇ ਵੀ ਲੈ ਕੇ ਆਓਗੇ?
ਹਾਂ ਹਾਂਜੀ
ਫਿਰ ਮੈਂ ਵੀ ਫੁਲਾਉਂਗਾ।
ਠੀਕ ਹੈ, ਗੁਬਾਰੇ ਨਹੀਂ ਲੈ ਕੇ ਆਣੇ ਆ, ਗੁਬਾਰੇ ਤੇਰੇ Birthday ਤੇ ਲਿਆਵਾਂਗੇ।
ਨਹੀਂ,
ਹੈਂ, ਬੱਚਿਆਂ ਦੇ
ਬੱਚਿਆਂ ਦੇ Birthday ਤੇ ਕਰੀਦਾ ਹੁੰਦਾ ਏਦਾਂ।
ਬੱਚਿਆਂ ਦੇ Birthday ਤੇ ਗੁਬਾਰੇ ਫਲਾਈ ਦੇ ਹੁੰਦੇ ਨੇ।
ਵੱਡੇ ਤੇ ਬਾਰੇ।
ਗੁਬਾਰੇ
ਅਰੇ ਵੱਡਿਆਂ ਦੇ Birthday ਤੇ ਨਹੀਂ ਫਲਾਈ ਦੇ ਗੁਬਾਰੇ, ਪਾਪ ਲੱਗਦਾ, ਪਾਪ ਲੱਗਦਾ।
ਫਲਾਈ ਨਹੀਂ।
ਹੋਰ ਠੀਕ ਹੈ, ਤੇ ਹੁਣ ਆਪਾਂ ਜਾਂਦੇ ਆ ਤੇ ਲੈ ਕੇ ਆਨੇ ਆ, ਠੀਕ ਹੈ ਨਾ, ਖਾਣ ਪੀਣ ਵਾਸਤੇ ਸਮਾਨ।
ਚੱਲ ਦਾਦੂ ਮੱਥਾ ਟੇਕੀ ਜਾ।
ਤੂੰ ਦੱਸ ਕੀ ਖਾਣਾ ਬੋਲ, ਕੋਈ ਵਧੀਆ ਚੀਜ਼ ਦੱਸ, ਫਿਰ ਉਧਰ ਵਾਂਗੂ ਰੋਏਂਗੀ ਮੇਰੇ ਵਾਸਤੇ ਆਨ ਲੈ ਕੇ ਆਓ, ਉਹ ਲੈ ਕੇ ਆਏ।
ਮੈਂ ਕੁਛ ਵੀ ਨਹੀਂ ਖਾਣਾ।
ਦੱਸ ਦੇ ਮੈਨੂੰ ਕੀ ਖਾਣਾ।
ਨਹੀਂ, ਮੈਂ ਨਹੀਂ ਦੱਸੂਗਾ ਜਦੋਂ ਤੁਸੀਂ ਬੈਲੂਨ ਨਹੀਂ ਲੈ ਕੇ ਆਓਗੇ।
ਚੱਲ ਬੈਲੂਨ ਲੈ ਆਉਂਗਾ, ਹੋਰ ਦੱਸ ਤੂੰ ਖਾਣਾ ਕੀ ਹੈ?
ਸਾਡੀ ਤੇ ਇੱਕ ਵਾਰੀ ਕੋਈ ਜਿੱਦ ਹੁੰਦੀ।
ਟਿੱਟੀ।
ਟਿੱਟੀ, ਚੱਲ ਟਿੱਟੀ ਲੈ ਆਵਾਂਗੇ, ਕੋਈ ਨਹੀਂ, ਟਿੱਟੀ ਚੱਲ ਠੀਕ ਹੈ, ਟਿੱਟੀ ਲੈ ਆਵਾਂਗੇ, ਅੱਛਾ ਠੀਕ ਹੈ। ਆਹੋ ਜਾ ਰਹੇ ਅਸੀਂ, bye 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 bye.
bye.
ਹਾਂ।
ਹੈਂਗਾ ਅੱਲਾ ਹੈਂਗੇ
ਹਾਂ ਹਾਂ
ਸਨੀ ਮਾਚਿਸ ਲੈ ਕੇ ਛੱਡੀ।
ਮਾਚਸ
ਹਾਂ।
ਲਕੋ ਲਈ ਡੈਡੀ ਤੋਂ ਲੈ ਕੇ ਇੱਕ।
ਮੇਰੀ ਸੁਣ ਲੈ ਗੱਲ, ਜੇ ਕਿਤੇ ਤੂੰ ਕੋਈ ਕੰਮ ਕਰਤਾ ਨਾ
ਹਾਂ।
ਜੇ ਅੱਗ ਉੱਗ ਲੱਗ ਗਈ।
ਨਹੀਂ, ਨਹੀਂ ਲੱਗਦੀ।
ਤੇ ਵੇਖ ਲੈ ਫਿਰ। ਤੇ ਤੂੰ ਲਾਣੀ ਕਿੱਥੇ?
ਮੈਂ ਕੈਂਡਲ ਤੇ
ਕਿਹੜੇ ਪਿਓ ਵਾਲੀ ਕੈਂਡਲ ਤੇਰੀ?
ਜਿਹੜੀ ਲੈ ਕੇ ਆਏ ਨੇ।
ਪਤਾ ਨਹੀਂ ਇਹਨੂੰ ਕਿੰਨੇ ਸ਼ੌਂਕ ਪਾਤਾ ਮਾਚਿਸਾਂ ਫੂਕਣ ਦਾ।
ਮੈਨੂੰ ਅੱਗ ਬਾਲਣੀ ਆ ਗਈ ਡੈਡੀ, ਮੈਨੂੰ ਅੱਗ ਬਾਲਣੀ ਆ ਗਈ।
ਮੈਨੂੰ ਵੀ ਕਹਿੰਦੀ ਪਾਪਾ ਅੱਗ ਬਾਲਣੀ ਆ ਗਈ, ਹੁਣ ਮੈਂ ਦੀਵਾਲੀ ਤੇ ਕਹਿੰਦੀ ਪਟਾਕੇ ਚਲਾਉਂਗਾ ਵੇ।
ਕਹਿੰਦਾ ਇਹ ਇਹ ਦਸ ਦਾ ਨੋਟ ਵੇਲੇ ਇਹਦਾ ਕੰਮ ਹੈ, ਦਸ ਦਾ ਨੋਟ ਪਾ।
ਆ ਦਾਦਾ ਨੋਟ ਦੇਖਿਓ ਪਾੜਿਆ।
ਇੱਕ ਦਿਨ ਪੰਜਾਹ ਦਾ ਪਾੜਿਆ।
ਹਾਏ ਹਾਏ, ਇਹ ਤੇ ਬਰਬਾਦ ਕਰ ਰਹੀ ਯਾਰ ਪੈਸਾ।
ਪੁੱਠੇ ਕੰਮ ਨੇ ਸਾਰੇ ਆਏ ਦੇ, ਲੈ ਦੱਸ।
ਹੈਂ
ਹੋਰ ਕੀ ਹੈ? ਇਹ ਕਿਸ ਕੰਮ ਹੈ ਹੁਣ ਤੇ ਜੋੜਨਾ ਪਏਗਾ ਨਾ ਥੋੜੇ ਨੇ ਚਲਾਏ।
ਇੰਨੀਆਂ ਫੀਸਾਂ ਨੇ ਇਹਦੀਆਂ।
ਨੰਨੂ, ਨੋਟ ਤੇ ਤੂੰ ਐ ਪਾੜਿਆ ਜਿਵੇਂ ਤੇਰੇ ਪਿਓ ਦਾ ਰਾਜ ਹੋਵੇ।
ਸਕੂਲ ਵੀ ਜਾਣਾ।
ਹਾਂ, ਮੇਰੇ ਪਿਓ ਦਾ ਰਾਜ ਹੈ।
ਹਾਂ ਦੇਖ,
ਮੇਰੇ ਪਿਓ ਦਾ ਰਾਜ ਹੈ, ਮੇਰੇ ਪਿਓ ਦਾ ਰਾਜ ਹੈ, ਇਹ ਪਿਓ ਦਾ ਰਾਜ ਹੈ।
ਵਾਹ, ਮੈਨੀਫੈਸਟੇਸ਼ਨ ਹੋ ਗਈ ਮਨਪ੍ਰੀਤ, ਕੀ ਪਤਾ ਮੇਰਾ ਰਾਜ ਹੀ ਆ ਜੇ।
ਵਾਹ। ਦਾਦਾ ਕਹਿੰਦੇ ਤੇ ਨੇ ਪਾਪਾ ਤੇ
ਦਹੀਂ ਪਈ ਸੱਚ, ਪਰ ਤੁਸੀਂ ਲੱਸੀ ਪੀ ਲਈ ਹੋਣੀ ਮੈਨੂੰ ਲੱਗਦਾ।
ਕੀ ਕੀਤਾ?
ਲੱਸੀ ਪੀ ਲਈ ਸੀ ਵਿੱਚੋਂ ਕੱਢ ਕੇ, ਅੱਜ ਫੇਰ ਲੱਸੀ ਪੀਤੀ ਮੰਮੀ ਨੇ। ਮੇਰੇ ਰੋਕਦਿਆਂ ਰੋਕਦਿਆਂ ਵੀ ਲੱਸੀ ਪੀ ਲਈ ਏ, ਉਹ ਵੀ ਠੰਡੀ ਠਾਰ।
ਫਿਰ ਉਹ ਪਤਾ ਆਲੂ ਆਲੂ
ਫਿਰ ਕੰਬਦੇ ਰਹੇ ਨੇ।
ਟਿੱਕੀ ਲੈ ਕੇ ਆਇਆ ਨਾ।
ਵਾਲੀ ਰੋਟੀ ਸੀ, ਆਲੂ ਵਾਲੀ ਰੋਟੀ ਸੀ ਨਾ ਤਾਂ।
ਜਾਣ ਬੁੱਝ ਕੇ ਪੀਤੀ ਡੈਡੀ।
ਮੈਂ ਕਹਿੰਦੀ ਨੀ ਹੁਣ, ਮੈਂ ਰੋਕਦੀ ਨੀ, ਫਿਰ ਮੈਨੂੰ ਬੋਲਣ ਆ ਜਾਂਦੇ ਨੇ।
ਇਹ ਸੰਸਾਰ ਤੋਂ ਖਹਿੜਾ ਛਡਾਉਣਾ ਚਾਹੁੰਦੀ ਮੰਮੀ ਦੁੱਖਾਂ ਤਕਲੀਫਾਂ ਤੋਂ।
ਨੰਨੂ ਨਾ ਪੁੱਤ, ਖਰਾਬ ਉਹ ਡੈਡੀ ਫੜਿਓ ਉਹਨੇ।
ਇੰਨੇ ਸੌਖਾ ਨਹੀਂ ਖਹਿੜਾ ਛੁੱਟਣਾ। ਆਹੋ,
ਦਾਦੂ, ਇੱਕ ਲਿਫਾਫਾ ਫੜੋ।
ਹਲੇ ਪੋਟੀਆਂ ਧੋਣੀਆਂ ਤੁਸੀਂ ਮੰਨੀ ਦੇ ਬੱਚਿਆਂ ਦੀਆਂ, ਹੈਂ, ਤੇ ਗਾਂਹ ਸਾਡੇ ਬੱਚਿਆਂ ਦੇ ਬੱਚਿਆਂ ਦੀਆਂ ਪੋਟੀਆਂ ਵੀ ਧੋਣੀਆਂ ਨੇ, ਸਮਝ ਗਏ? ਇੰਨਾ ਸੌਖਾ ਖਹਿੜਾ ਨਹੀਂ ਛੁੱਟਣਾ।
ਨੰਨੂ ਦੀਆਂ ਨਹੀਂ ਧੋਂਦੀ ਰਹੀ।
ਹਾਂ ਤੇ ਫਿਰ ਉਹ ਗਾਂਹ ਇਹਨਾਂ ਨੰਨੂ ਦੇ, ਗਾਂਹ ਨੰਨੂ ਦੇ ਬੱਚਿਆਂ ਦੀਆਂ ਵੀ ਧੋਣੀਆਂ ਨੇ।
ਇਹ ਤੇ ਅਜੇ ਵੀ ਧਵਾਉਂਦੀ ਹੈ।
ਨਹੀਂ, ਤੈਨੂੰ ਜਦੋਂ ਮਨਾ ਕੀਤਾ ਵੀ ਜਿਹੜੀ ਸਰੀਰ ਨੂੰ ਫਿੱਟ ਚੀਜ਼ ਨਹੀਂ, ਨਾ ਖਾਓ, ਨਾ ਕਰੋ,
ਨਹੀਂ, ਹਾਂ ਨਾ ਖਾਓ।
ਨੰਨੂ ਪੁੱਤ ਰੁਕ ਜਾ।
ਤੇਰਾ ਫਿਰ ਫਿਰ ਤੈਨੂੰ ਗੁੱਸਾ ਲੱਗ ਜਾਣਾ। ਜੇ ਮੈਂ ਕਿਹਾ ਤੈਨੂੰ ਗੁੱਸਾ ਲੱਗਣਾ ਤੈਨੂੰ।
ਮੈਂ ਕਿਹਾ ਲੱਸੀ ਨਾ
ਗੁੱਸਾ ਤੇ ਬਹੁਤ ਛੇਤੀ ਕਰ ਲੈਂਦੇ ਨੇ।
ਆਹੀ ਆਹੀ ਗੱਲ ਆਹੀ ਗੱਲ ਨਾ, ਇਹ ਇਹਦਾ ਜੀਜਾ ਇਹਦਾ ਜਿਹੜਾ ਨਾ, ਉਹ ਚਲਾ
ਆਲੂ ਵਾਲੀ।
ਹਾਂ ਸਹੀ ਗੱਲ ਆ।
ਗਿਆ ਦੁਨੀਆ ਤੋਂ। ਉਹ ਗੋਗੀ ਕਲਪਦੀ ਮਰ ਗਈ, ਸਾਲੀ ਮੇਰੀ ਕਲਪਦੀ ਮਰ ਗਈ ਬਈ ਆ ਤੂੰ ਕੰਮ ਨਾ ਕਰ। ਉਹ ਐਡਾ ਐਡਾ ਉਹ ਹਿਸਾਬ ਦਾ ਸੀ, ਜੇ ਖੰਡ ਦੇ ਖੰਡਾਣੇ ਦਿਵਾਲੀ ਤੇ ਜਾਣੇ ਨਾ, ਚੋਰੀ ਅੰਦਰ ਵੜ ਵੜ ਖਾਣੇ, ਚੋਰੀ ਵੜ ਵੜ ਖਾਣੇ ਅੰਦਰ।
ਮਿੱਠਾ ਨਹੀਂ ਛੱਡਿਆ। ਉਹੀ ਜਿਹੜਾ ਆਪਣੇ ਸਰੀਰ ਨਾਲ ਪਿਆਰ ਨਹੀਂ, ਫਿਰ ਫਾਇਦਾ ਕੀ?
ਹੈਂ, ਅਬ ਸਰੀਰ ਨਹੀਂ ਪਿਆਰ ਨਹੀਂ, ਲੱਖ ਲਾਹਨਤ ਇਸੇ ਜੀਵਨ ਦਾ, ਕੀ ਕਰਨਾ ਹੈ?
ਉਹੀ ਤਾਂ ਗੱਲ ਆ, ਕਿੰਨਾ ਸਮਝਾਈਦਾ ਮੰਮੀ ਨੂੰ।
ਮੈਂ ਪਹਿਲਾਂ ਬੜਾ ਰੋਕਦੀ ਹੁੰਦੀ ਸੀ ਮੰਮੀ ਨੂੰ, ਐ ਨਾ ਖਾਓ, ਉਹ ਨਾ ਖਾਓ, ਫਿਰ ਮੰਮੀ ਮੈਨੂੰ ਇੰਨਾ ਬੋਲੇ, ਫਿਰ ਮੈਂ ਉਹ
ਰੋਜ਼ ਭੌਂਕਦੇ ਆ ਨਾ ਫੇਰ ਟੈਸਟ ਕਰਾਂਦੀ ਹੈ,
ਕੁਛ ਉੱਤੇ ਰੱਖਿਆ ਤੇ ਨਹੀਂ ਗੈਸ ਤੇ?
ਤੋਂ ਹੁਣ ਬੋਲਣਾ ਛੱਡਤਾ ਹੈ।
ਨਾ ਇਹ ਟੈਸਟ ਕਰਾਂਦੀ, ਨਾ ਸਾਡੇ ਨਾਲ ਡਾਕਟਰ ਦੇ ਜਾਂਦੀ ਹੈ।
ਹੁਣ ਨੀ ਮੈਂ ਕਹਿੰਦੀ, ਕੁਛ ਨੀ ਰੱਖਿਆ।
ਇਹਨੇ ਖੰਡ ਵੀ ਖਾਈ ਜਾਣੀ, ਰਸਗੁੱਲੇ ਵੀ ਮਿਲਣਾ ਉਹ ਨਹੀਂ ਛੱਡਣੇ, ਗੁੜ ਚ ਮਿਲੇ ਉਹ ਨਹੀਂ ਛੱਡਣਾ, ਤੇ ਲੱਸੀ ਮਿਲ ਜੇ ਉਹ ਨਹੀਂ ਛੱਡਣੀ, ਚਾਵਲ ਮਿਲੇ ਉਹ ਨਹੀਂ ਛੱਡਣੇ, ਲੱਸੀ ਮਿਲ ਜੇ ਉਹ ਨਹੀਂ ਛੱਡਣੀ।
ਨੰਨੂ ਦਾ ਮੂੰਹ।
ਹੈਂ, ਤੇ ਮੁੜ ਕੇ ਸਰੀਰ ਦੇਖ ਲੈ ਹਾਲ ਇਹਦਾ।
ਸਹੀ ਗੱਲ ਆ। ਉਹੀ ਤਾਂ ਗੱਲ ਆ।
ਮੂੰਹ ਵੇਖਿਆ?
ਮੂੰਹ ਇੰਨਾ ਹੋਰ ਤਰ੍ਹਾਂ ਦਾ ਹੋ ਗਿਆ ਹੋਇਆ,
ਮੂੰਹ ਵੇਖ ਜਰਾ, ਅੱਖਾਂ ਐ ਕਰਨੀ ਪਈ ਜਿਵੇਂ
ਅੱਖਾਂ ਅੱਖਾਂ ਮੀਚਣੀਆਂ ਪਈਆਂ ਨੇ।
ਅੱਖਾਂ ਦਾ ਬੁਰਾ ਹਾਲ ਆ।
ਐ ਅੱਖਾਂ ਕਰਨੀ ਜਿਵੇਂ ਅਮਲੀ ਦਾਰੂ ਨਹੀਂ ਪੀਤੀ ਹੁੰਦੀ ਕੁੜੀ ਨੇ।
ਓਏ ਅੱਖਾਂ ਤੇ ਮੇਰੀਆਂ ਓਦਾਂ ਹੀ ਖਰਾਬ ਹੋ ਗਈਆਂ।
ਉਹ ਜਾਣਾ ਸਵੇਰੇ ਸੇ ਸੁਣੀ ਨੀ, ਵੀਡੀਓ ਬਣਦੀ ਪਈ ਹੋਰ ਨਾ ਤੇ ਸਣੀ ਲੈ ਲਈ ਮੇਰੇ ਕੋਲੋਂ।
ਯਾਰ ਹਾਂ, ਖਾਊਂਗਾ
ਆਹੋ।
ਯਾਰ, ਇਹ ਵਿੱਚ ਆਪਣਾ ਪਾ ਲੈ।
ਤੇ ਇੱਧਰ ਹੁਣ ਆਪਾਂ ਲੱਗੇ ਆ Birthday ਸੈਲੀਬ੍ਰੇਟ ਕਰਨ ਮੰਮੀ ਦਾ। ਚਲੋ ਵੈਸੇ
ਜਿੰਨਾ ਚਿਰ ਜੀਵਨ ਹੈ ਨਾ ਵਧੀਆ ਜੀਓ,
ਕੇਕ ਕੱਟ ਦਿਓ।
ਸਹੀ ਗੱਲ ਹੈ, ਹਾਂ, ਬਾਕੀ ਤਾਂ ਰੱਬ ਦੇ ਹੱਥ ਹੈ, ਪਰ ਆਪਣੇ ਆਪ ਤਾਂ ਕੋਸ਼ਿਸ਼ ਕਰਨ।
ਸਰੀਰ ਨੂੰ ਤੰਦਰੁਸਤੀ ਕਰਕੇ ਜੀਓ। ਕਰਨਾ ਤੇ ਆਪਣੇ ਹੱਥ ਕਿਉਂ ਨਹੀਂ ਹੈ? ਆਪਣੇ ਹੱਥ ਬਹੁਤ ਕੁਛ ਹੈ। ਰੱਬ ਤੇ ਥੋੜਾ ਕਹਿੰਦਾ ਵੀ ਤੂੰ ਉਖਲੀ ਸਿਰ ਦੇ ਲੈ ਵੀ ਛਿੱਤਰ ਪਈ ਜਾਣ ਪਈ ਜਾਣ ਦੇਈ ਜਾਓ, ਰੱਖੇ, ਉਹਦਾ ਕੀ ਫਾਇਦਾ ਹੈ?
ਹਾਂ, ਸਹੀ ਗੱਲ ਹੈ, ਤੁਸੀਂ ਨਜਾਇਜ਼ ਹੀ ਖਾਈ ਪੀ ਜਾਓ ਤੇ ਫਿਰ ਫਾਇਦਾ ਕੀ ਹੈ ਸਰੀਰ ਨੂੰ ਖਰਾਬ ਕਰਨਾ।
ਅੱਜ ਤੇ ਵੈਸੇ ਨਹੀਂ ਸੀ ਬਣਦਾ ਲੱਸੀ ਪੀਣੀ।
ਅੱਜ ਤੋਂ ਕਈ ਸਾਲ ਪਹਿਲਾਂ ਅੱਜ ਤੋਂ ਕਈ ਸਾਲ ਪਹਿਲਾਂ ਆਪਣੇ ਜਾਲੇ ਡਾਕਟਰ ਐਮ ਡੀ M D civil surgeon doctor ਸੀ, ਉਹਨੇ ਇਹਨੂੰ ਇਹ ਗੱਲ ਕਹੀ ਸੀ ਭਈ ਬੇਟਾ ਗੱਲ ਸੁਣ ਲੈ, ਜੇ ਤੇ ਮਰਨਾ ਫਿਰ ਤੇ ਕੌਲੀਆਂ ਭਰ ਭਰ ਮਿੱਠਾ ਖਾਓ, ਜੇ ਜੀਣਾ ਉਹਨੂੰ ਟੇਸਟ ਤੌਰ ਤੇ ਖਾਓ ਔਰ ਦਰਾਜੇ ਕੇ ਨਾ ਖਾਓ, ਫਿਰ ਤੁਸੀਂ ਕਿਸ ਤੇ ਫਿਰ ਤੁਹਾਡਾ ਕੋਈ ਨੁਕਸਾਨ ਨਹੀਂ।
ਹੂੰ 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 ਸਹੀ ਗੱਲ,
ਤੇ ਜੇ ਉਹ ਤੱਕਿਆ ਮੈਂ ਮਰਨਾ, ਫਿਰ ਕੌਲੀਆਂ ਭਰ ਭਰ ਖਾਓ, ਫਿਰ ਤੇ ਰੌਲਾ ਨਹੀਂ, ਫਿਰ ਤੇ ਜੋ ਮਰਜ਼ੀ ਕਰੋ ਜੀ, ਠੀਕ ਹੈ ਨਾ।
ਸਹੀ ਗੱਲ ਹੈ। ਹਾਂ, ਫਿਰ ਜਿੰਨਾ ਮਰਜ਼ੀ ਖਾਓ, ਫਿਰ ਤਾਂ ਕੋਈ ਟੈਨਸ਼ਨ ਹੀ ਨਹੀਂ। ਸਹੀ ਗੱਲ।
ਇਹ
ਪਰ ਇਹ ਡਾਕਟਰ ਕਹਿੰਦੇ ਐਵੇਂ ਬੋਲਦੇ ਨੇ ਡਾਕਟਰ, ਇੰਝ ਹੀ ਕਰਦੇ ਨੇ, ਕੋਈ ਨਹੀਂ ਕੀ ਹੈ ਜੀ ਉਹ ਹੈ ਬਸ।
ਹੋਰ ਇੰਨਾ ਸਮਝਾਈਦਾ।
ਅਰੇ ਠੰਡੇ ਠੰਡੇ ਲੈ ਕੇ
ਚਲੋ ਛੱਡੋ, ਇਹ ਹੁਣ ਆਪਾਂ ਸਮਾਨ ਲੈ ਕੇ ਆਏ ਆ ਖਾਣ ਪੀਣਾ, ਦੁੱਖ ਤਾਂ ਲੱਗਦਾ ਹੀ, ਹੁਣ ਕੀ ਕਰੀਏ, ਕੱਲ ਵੀ ਸਮਝਾਇਆ।
ਠੰਡਾ ਨਹੀਂ ਦੁੱਖ ਲੱਗਦਾ ਮੁੜ ਕੇ ਫਿਰ ਆਪਾਂ ਦੁੱਖ ਦੁੱਖ ਭੋ ਦੁੱਖ
ਮੋਟਰ ਬੰਦ ਕਰਿਆ, ਕੇਕ ਚੱਕ ਲਿਆ ਬਸ।
ਹਾਂ, ਦੁੱਖ ਨਾਲ ਪਰਿਵਾਰ ਨੂੰ ਭੋਗਣਾ ਪੈਂਦਾ ਨਾ।
ਭੋਗੀਏ ਤੇ ਪੈਸੇ ਦੇ
ਗਲਾਸ।
ਆਪ ਤੇ ਦੁਖੀ, ਵੱਡੇ ਜ਼ਿਆਦਾ ਦੁਖੀ ਹੁੰਦੇ, ਉੱਤੇ ਜਿਹੜੇ ਉੱਤੇ ਜ਼ਿਆਦਾ ਦੁਖੀ ਹੁੰਦੇ ਨੇ
ਉੱਤੇ ਵਾਲੇ ਕਿਤੇ ਜਿਹੜੇ ਥੱਲੇ ਨੇ ਨਾਲ, ਉਹ ਅਸੀਂ ਨਹੀਂ ਦੁਖੀ ਹੁੰਦੇ, ਥੱਲੇ ਵਾਲੇ ਜ਼ਿਆਦਾ ਦੁਖੀ ਹੁੰਦੇ ਨੇ ਦਵਾਈਆਂ ਦੇ ਪੈਸੇ।
ਹੈਂ। ਫਿਰ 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 ਦੂਜਾ ਉਹ ਹਿਸਾਬ ਨਾਲ ਫਿਰ ਬੱਚੇ ਦੁਖੀ।
ਹੋਰ ਗੱਲ ਨਹੀਂ ਸਮਝਣੀ ਹੈਗੀ,
ਤੂੰ ਹੁਣ ਕਿਹੜੇ ਕੰਮ ਲੱਗ ਗਿਆ
ਜਨਮ ਦਿਨ ਦੇ ਉੱਤੇ ਪੁੱਠੀਆਂ ਗੱਲਾਂ ਕਰਵਾ ਰਹੇ ਨੇ ਸਾਡੇ ਕੋਲੋਂ।
ਦਾੜੀ ਸੈੱਟ ਕਰਦਾ ਪਿਆ।
ਹੈਂ?
ਨਹੀਂ,
ਇਹ ਆਪਾਂ ਅੱਜ ਚਾਂਪ ਨਹੀਂ ਆਈ ਹੈਗੀ, ਕਿਉਂਕਿ ਚਾਂਪ ਤੇ ਘੰਟਾ ਸਾਨੂੰ ਚਾਂਪ ਤੇ ਹੀ ਲੱਗ ਜਾਣਾ ਸੀ, ਇੰਨਾ ਰਸ਼ ਸੀਗਾ ਨਾ ਚਾਂਪਾਂ ਦਾ,
ਮੰਮੀ ਨੇ ਤੇ ਚਾਂਪ ਖਾਣੀ ਸੀ।
ਚੱਲ ਕੋਈ
ਰਸ਼ ਬਹੁਤ ਸੀ, ਅਸੀਂ ਤਾਂ ਨਹੀਂ ਲੈ ਕੇ ਆਏ ਯਾਰ।
ਟਿੱਕੀ ਲੈ ਕੇ ਆਏ ਹੋ?
ਇਹ ਟਿੱਕੀ
ਹਾਂ, ਟਿੱਕੀ ਤੇ ਲੈ ਕੇ ਆਇਆ ਤੇਰੇ ਵਾਸਤੇ ਸਪੈਸ਼ਲ
ਮੰਮੀ ਨੇ ਸਪੈਸ਼ਲ ਕਿਹਾ ਸੀ ਮੰਮੀ ਨੇ।
ਇਹ ਟਿੱਕੀ ਖਾਓ।
ਸਪੈਸ਼ਲ ਪੈਛਲ ਪੈਛਲ ਟਿੱਕੀ।
ਇਹ ਹੈ ਜੀ ਜਨਮ ਦਿਨ ਅੱਜ ਸਾਡੀ।
ਦਾਦੀ ਦਾ,
ਨਹੀਂ, ਮੋਢੀ ਮੁਖੀ ਦਾ, ਘਰ
ਦਾਦੀ ਅੰਮਾ ਦਾ, ਸਾਡੀ
ਤੇਰੀ ਦਾਦੀ
ਦੀ
ਦਾਦੀ ਅੰਮਾ।
ਏ, ਤੇਰੀ ਦਾਦੀ ਮੇਰੀ ਥੋੜੀ ਦਾਦੀ ਏ।
ਘਰ ਦੀ ਮੁਖੀ ਦਾ, ਘਰ ਦੀ ਮੁਖੀ ਦਾ।
ਇਹ ਮੇਰੇ ਘਰ ਚ ਪੈਰੀ ਹੱਥ ਲੱਗਦੀ ਵੀ ਆ।
ਸਾਡੇ ਤੇ ਘਰ ਦੇ ਮੁਖੀ ਦਾ, ਸਾਡੇ ਘਰ ਦੇ ਮੁਖੀ ਦਾ।
ਮੈਨੂੰ ਕਹਿੰਦਾ ਜਦੋਂ
ਤੇ ਜੇ ਮੁਖੀ ਨਾ ਗੱਲ ਮੰਨੇ ਤੇ ਦੂਜੀ ਕੌਣ ਮੰਨੇਗਾ? ਗੱਲ ਮੁਖੀ ਨੂੰ ਮੰਨਣੀ ਚਾਹੀਦੀ। ਮੁਖੀ ਆਪ ਆਪ ਸਟਰੋਂਗ,
ਉਹ ਮੁਖੀ ਮਾੜਾ, ਸਰਪੰਚ ਹੀ ਮਾੜਾ ਹੋਵੇ ਤਾਂ ਫਿਰ ਪਿੰਡ ਦਾ ਤੇ ਬੁਰਾ ਹਾਲ ਹੋਣਾ ਹੀ ਹੈ।
ਮੁਖੀ ਜਿਹੜਾ ਆਪ ਸਟਰੋਂਗ ਹੋਣਾ ਚਾਹੀਦਾ ਹਰ ਪੱਖੋਂ।
ਜੇ ਪ੍ਰਧਾਨ ਮੰਤਰੀ ਮਾੜਾ ਹੋਵੇ ਦੇਸ਼ ਦਾ ਬੁਰਾ ਹਾਲ ਹੋਣਾ ਹੀ ਹੈ। ਸਰਪੰਚ ਮਾੜਾ ਪਿੰਡ ਦਾ ਬੁਰਾ ਹਾਲ ਹੈ, ਤੇ ਜੇ ਮੁੱਖ ਮੰਤਰੀ ਮਾੜਾ ਤੇ
ਇਹ ਕੀ
ਮੇਰੀ ਗੱਲ ਸੁਣ, ਪੰਜਾਬ ਦਾ ਹਾਲ ਮਾੜਾ।
ਦੇਸ਼ ਦਾ ਸਟੇਟ ਦਾ ਬੁਰਾ ਹਾਲ।
ਲੱਕੜ ਦੀ ਕੋਈ
ਲੈਂਦਾ। ਚੱਲ ਰਹਿਣ ਦੇ ਹਨਾ, ਕੱਲੇ ਕੱਲੇ
ਚਲੋ ਠੀਕ ਹੈ, ਵਾਹਿਗੁਰੂ ਭਲਾ ਕਰੇ।
ਟਿੱਕੀ ਦਿਖਾ ਦਈਏ ਫਿਰ, ਟਿੱਕੀ।
ਚੱਲ ਲੈ ਕੇ ਆਇਆ ਹੋਰ।
ਟਿੱਕੀ ਪਾ ਦੋ
ਤੇ ਇਧਰ ਕੋਕ ਵੀ ਆ ਗਈ ਏ।
ਯਾਰ, ਟਿੱਕੀ ਪਾ ਦੋ।
ਓਏ ਬਾਬੂ, ਆ ਇਹਦੇ ਵਿੱਚ ਹੀ ਖਾਣਾ, ਪਲੇਟ 'ਚ ਪਾ ਕੇ ਕਾਹਤੋਂ ਖਾਣੀ ਹੈ? ਚਮਚ ਨਾਲ ਖਾ ਬਸ। ਇਧਰ ਕੇਕ ਸ਼ੇਕ ਆ ਗਏ ਨੇ,
ਉੱਥੇ ਰੱਖੋ।
ਦਿਖਾਈ ਮਾੜਾ ਕੇਕ।
ਜਨਮ ਦਿਨ ਸੈਲੀਬ੍ਰੇਟ।
ਮੰਮੀ ਨੂੰ ਲੱਗਦਾ ਨੀਂਦ ਆ ਰਹੀ।
ਨੀਂਦ ਨਹੀਂ ਆਈ।
ਦੋ ਫਾਈਵ।
ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਆਏ।
ਬਾਬਾ ਜੀ
ਉਹ ਵੀ ਖੁਸ਼ ਹੁੰਦੇ ਨੇ ਤਾਂ ਬਹਿ ਕੇ ਆਪਾਂ ਕਰਨੇ ਆ ਨਾ, ਉਹ ਵੀ ਖੁਸ਼ ਹੁੰਦੇ ਨੇ ਬਹਿ ਕੇ ਇੱਥੇ।
ਅੱਜ ਨੂੰ ਮੈਂ ਪੰਜ ਸਾਲ ਦੀ ਹੋ ਗਈ।
ਸਹੀ ਗੱਲ ਆ।
ਬਹਿਣਾ ਚਾਹੀਦਾ।
ਕਿੰਨੇ ਸਾਲ?
ਪੰਜ ਸਾਲ।
ਆਹ ਦੇਖੋ ਜੀ, ਕੇਕ ਘੈਂਟ ਆਇਆ, ਬਹੁਤ ਸੋਹਣਾ ਕੇਕ।
ਮੈਂ ਕੇਕ ਜਲਾ ਦੇਣਾ।
Happy birthday mummy.
ਬਹਿ ਆਰਾਮ ਨਾਲ, ਚੁੱਪ ਕਰ, ਤੈਨੂੰ ਉਦੋਂ
Happy
ਬਾਬੂ ਬਹਿ ਜਾ
ਸਮਝਾਇਆ,
birthday to you.
ਆਰਾਮ ਨਾਲ।
ਬਸ ਕਰ ਹੁਣ।
ਤੈਨੂੰ ਸਮਝਾਇਆ ਸੀ ਨਾ,
ਉਦੋਂ ਵੀ ਤੈਨੂੰ ਇਹੀ ਗੱਲ ਕਹੀ ਸੀ ਨਾ।
ਸਮਝਾਇਆ ਸੀ ਨਾ।
Happy birthday to you.
ਦੇਖੀ,
ਮੰਨੀ, ਉਹਨੇ ਨਹੀਂ ਸਮਝਣਾ।
Happy happy happy.
ਇਹ ਰਜਾਈ ਜਿਹੜੀ ਇਹ ਚੁੱਕ ਦੋ ਤੁਸੀਂ, ਸਿੰਗਲ ਰਜਾਈ ਲੈ ਲੈਣੀ ਸੀ।
ਓਏ ਮਾਚਸ ਦੇ ਮਗਰ ਹੀ ਪਈ ਹੋਈ ਏ।
ਚੱਲ ਕੋਈ ਨਹੀਂ, ਕੋਈ ਨਹੀਂ, ਡਰ ਯਾਰ, ਠੀਕ ਹੈ।
ਆ ਲਓ ਜੀ, ਕੈਪ ਆ ਗਈ।
ਨੰਨੂ ਬਾਏ।
ਤੇ ਆਪਾਂ ਇਹ ਕੈਂਡਲ ਲੈ ਕੇ ਆਏ ਸੀਗੇ ਦੋ,
ਪੁੱਠੀ ਹੈ, ਪੁੱਠੀ, ਪੁੱਠੀ ਸਿੱਧੀ ਪਾ ਏਦਾਂ।
ਕਿਉਂਕਿ ਪਚਵੰਜਾ ਇਅਰਸ ਹੋ ਗਏ ਨੇ।
Happy birthday Nannu.
ਠੀਕ ਹੈ,
ਮੇਰਾ Birthday ਹੈ।
ਤੇ ਆ ਲਓ ਜੀ ਪਚਵੰਜਾ ਇਅਰਸ।
ਚਾਕਲੇਟ ਵਾਲਾ ਲੈ ਕੇ ਆਉਣਾ ਸੀ।
ਕੀ?
ਠੀਕ।
ਉਹ ਨਹੀਂ ਯਾਰ, ਚਾਕਲੇਟ ਵਾਲਾ ਨਹੀਂ ਵਧੀਆ ਲੱਗਦਾ ਯਾਰ, ਮੈਨੂੰ ਬਿਲਕੁਲ ਨਹੀਂ ਪਸੰਦ ਚਾਕਲੇਟ ਵਾਲਾ।
ਵਧੀਆ ਲੱਗ
ਆਹੀ ਠੀਕ ਹੈ, ਲਗਾਓ ਕੈਂਡਲ ਲਗਾ ਦਿਓ।
ਕੌਣ ਕਹਿੰਦਾ ਚਾਕਲੇਟ ਵਾਲਾ?
ਮੰਨੀ ਕਹਿੰਦਾ ਮੈਨੂੰ ਚਾਕਲੇਟ ਵਾਲਾ ਬਿਲਕੁਲ ਨਹੀਂ
ਹਮਕੋ।
ਕੌੜਾ ਕੜਵਾ ਕੜਵਾ ਜਿਹਾ ਲੱਗਦਾ ਉਹ।
ਪਸੰਦ।
ਹੂੰ, ਕੋਈ ਨਹੀਂ, ਕੜਵਾ ਕੜਵਾ ਲੱਗਦਾ ਕੜਵਾ।
ਹਾਂ ਮੰਨੇ, ਮੰਨੇ,
ਚੱਲ ਕੋਈ ਗੱਲ ਨਹੀਂ, ਅਗਲੇ Birthday ਤੇ ਲਿਆਵਾਂਗੇ। ਅਗਲੇ ਕਿਹੜਾ Birthday ਆਣਾ?
ਮੰਨੇ, ਮੋਟਰ ਮੋਟਰ ਬੰਦ ਕੀਤੀ?
ਇਹਨਾਂ ਦਾ ਆਣਾ ਹੈ ਨਾ, ਤੁਹਾਡਾ ਆਣਾ?
ਉਹ ਛੱਡੋ, ਮੇਰਾ Birthday ਪਹਿਲਾਂ ਨੰਨੂ ਦਾ ਆਣਾ, ਫਿਰ ਮੰਨੀ ਦਾ ਵਿਆਹ ਆਣਾ।
ਹੂੰ,
ਹੋ।
ਫੇਰ ਮੇਰਾ Birthday ਆਣਾ।
ਨਹੀਂ ਨਹੀਂ ਪਤਾ ਹੈਗਾ, ਮੇਰਾ Birthday ਨਹੀਂ ਯਾਦ ਹੈਗਾ ਤੈਨੂੰ?
ਪਤਾ ਹੈ ਮੈਨੂੰ, ਜੂਨ ਦਾ ਹੈ, ਗਿਆਰਾਂ ਜੂਨ ਦਾ।
ਹਾਂ ਹਾਂ, ਫੇਰ
ਮੰਨੇ, ਮੋਟਰ ਬੰਦ ਆ।
Birthday ਹੁਣ ਆਣਾ, ਪਹਿਲਾਂ ਨੰਨੂ ਦਾ ਨਹੀਂ ਆਣਾ, ਫਿਰ ਮੰਨੀ ਦਾ ਆਣਾ, ਫੇਰ ਮੇਰਾ ਆਣਾ।
ਹੂੰ।
ਚਲੋ ਚਲੋ, ਜਲਦੀ ਕਰੋ, ਚਲੋ।
ਮਈ, ਜੂਨ, ਜੁਲਾਈ, ਤੇਰਾ ਅਪ੍ਰੈਲ ਚ ਹੁੰਦਾ ਹੈ।
ਚਲੋ ਚਲਾ ਲਾ ਕੈਂਡਲ ਲਾ।
Happy birthday to you. Happy happy
Mummy ਪਚਵੰਜਾ ਸਾਲ
ਉਹ
happy.
ਲੱਗਣੇ ਨੇ, ਪਚਵੰਜਾ ਸਾਲ ਦਾ ਲੱਗਣਾ।
ਦੇਖੋ ਕਿੱਦਾਂ ਕੈਪ ਪਾ ਕੇ ਬਹਿ ਗਈ।
ਪੰਜ ਸਾਲ ਦਾ।
ਪਚਵੰਜਾ ਇਅਰਸ ਪੂਰੇ ਹੋ ਗਏ ਨੇ ਨਾ, ਤਾਂ ਕਰਕੇ।
ਵੈਸੇ ਕੋਈ ਇਹ ਲਗਾਉਂਦਾ ਨਹੀਂ ਹੈਗਾ ਹਨਾ?
ਹਾਂ, ਅੱਜ ਕੱਲ ਰਿਵਾਜ ਚਲਾ ਗਿਆ।
ਥੋੜੇ ਕੀਤਿਆਂ ਲਗਾਉਂਦਾ ਨਹੀਂ ਹੈ ਕੋਈ।
ਕਿਉਂ, ਕੀ ਹੁੰਦਾ?
ਵੈਸੇ ਹੀ ਏਜ ਨਹੀਂ ਦੱਸਦੇ।
Happy birthday to.
mummy ਕਿਹੜਾ ਕੁਵਾਰੀ ਕੁੜੀ ਹੈ
ਨਾ ਮੰਮੀ, ਹਾਂ।
ਵੀ ਮੰਮੀ ਨੂੰ ਦੱਸਣ ਲੱਗੇ ਸ਼ਰਮ ਆਏਗੀ।
ਇੱਥੇ ਲਾਉਣੀ ਨਾ।
ਹਾਂ, ਇੱਦਾਂ ਲਾ ਦੇ।
ਪੁੱਠਾ।
ਲੈ, ਮੋਮ ਉੱਤੇ ਡਿੱਗੇਗੀ।
ਜੀ ਕੀ ਲਾਉਣੀ, ਕੋਈ ਗੱਲ ਨਹੀਂ।
ਨਾਲ ਹੀ ਮੰਮੀ ਫੂਕ ਮਾਰ, ਫੋਟੋ ਤਾਂ ਖਿੱਚ ਲਓ ਪਹਿਲਾਂ ਹਨਾ।
ਹਾਂ, ਫੋਟੋ ਖਿੱਚੋ।
ਜਲਦੀ ਕਰ ਲੈ, ਰੁਕ ਜਾ।
ਨੰਨੇ,
ਹੈਪੀ Birthday ਨਹੀਂ, ਹੈਪੀ Birthday.
ਨੰਨੇ ਤੂੰ ਨਾ ਕਰੀ ਅਜੇ।
ਚਲੋ।
ਹੱਲੇ ਨਹੀਂ, ਹੱਲੇ ਨਹੀਂ।
ਮੰਮੀ ਚੱਕ ਫੜ।
ਸਾਰੇ ਤਾੜੀਆਂ ਮਾਰਿਓ, ਤਾੜੀਆਂ, ਹੱਥ 'ਚ ਤੁਹਾਡੇ ਜਾਨ ਹੈਗੀ ਤੇ ਮਾਰਿਓ ਤਾੜੀਆਂ ਸਭ ਦੇ।
ਅਮਨ ਅਮਨ।
ਚਲੋ ਚਲੋ ਜੀ।
ਚਲੋ।
One, two, three.
Three.
Happy birthday.
Happy birthday to you, happy birthday to you, happy
ਹੈ।
ਕੱਟ ਤਈ to ਮਾਮੀ, happy birthday to you.
birthday dear ਮਾਮੀ, happy birthday to you. ਉਹ ਕਾਟ ਦਿਆ, ਉਹ ਕਾਟ ਦਿਆ ਕੇਕ ਕਾਟ।
ਉਹ ਗੱਲ ਸੁਣ, ਫੂਕ ਤੇ ਇਹਨੇ ਮਾਰੀ।
ਹਾਂ,
ਚਲੋ।
ਇਹ ਹਮ ਖਾਏਗਾ।
ਓ ਯਾਰ, ਪਹਿਲਾਂ ਮੰਮੀ ਨੂੰ ਖਵਾ ਦਿਓ ਯਾਰ, ਅਕਲ ਕਰ ਲਿਆ ਕਰੋ ਥੋੜੀ ਜੀ ਯਾਰ। ਤੁਹਾਨੂੰ ਅਕਲ ਪਤਾ ਨਹੀਂ ਕਿਹੜੇ ਸਮੇਂ 'ਚ ਆਵਣੀ ਹੈ।
ਮੰਮੀ, ਇਹ ਇਹ ਦੇ ਦੇ।
ਥੋੜੇ ਥੋੜੇ ਮੰਮੀ ਨੂੰ ਖਵਾ, ਕੇਕ ਉਰਾਂ ਕਰ ਲਓ ਬਸ।
ਮਿੱਠਾ ਨੀ ਜ਼ਿਆਦਾ ਖਾਣਾ।
ਕੇਕ ਕੇਕ ਉਰਾਂ ਕਰ ਲਓ ਬਸ ਹੁਣ, ਮਾੜਾ ਜਿਹਾ ਮਾੜਾ
ਦੇਖ ਲਾ।
ਇਹ ਇੱਕ ਮਿੰਟ, ਇੱਕ ਮਿੰਟ,
ਜਿਹਾ ਨਾ ਛੁਆ ਕੇ ਨਾ ਬਸ।
ਯਾਰ ਦੇ ਦੇ ਫੜਾ।
ਕੇਕ ਉਰਾਂ ਕਰ ਲਓ।
ਮਿੱਠਾ ਦੇ ਜ਼ਿਆਦਾ ਫਿਰ ਖਾ ਲਓ ਜੀ।
ਬਹੁਤ ਮਿੱਠਾ ਖਾਧਾ ਹੋਇਆ ਮੰਮੀ ਨੇ।
Happy birthday, happy birthday, happy birthday.
Happy birthday, happy birthday.
ਉਹ ਤੇ ਪਹਿਲਾਂ ਹੀ ਖਾਈ ਜਾਂਦੀ ਹੈ।
ਚਲ ਖਾ ਲਾਂਗੇ।
ਹੋਰ ਕੀ, ਇਹ ਕੰਮ ਹੀ ਇਹੀ।
ਦਿਓ ਚਮਚ, ਏਦਾਂ ਹੀ ਦੇ ਦਿਓ।
ਮੈਂ ਏਦਾਂ ਹੀ ਏਦਾਂ ਹੀ ਏਦਾਂ ਲਾ ਕੇ ਖਵਾ ਦੂੰਗਾ।
ਹੈਲੋ।
ਅੰਦਰ ਦੇ
ਯਾਰ ਦੇ।
ਖਾਣ ਦੇ ਮੈਨੂੰ।
ਨਹੀਂ ਨਹੀਂ, ਰੁਕ ਜਾ ਪੁੱਤ, ਦੋ ਮਿੰਟ। ਚੱਲ, ਹੈਲੋ।
Happy birthday. Photo ਹੁਣ ਖਿੱਚ ਲਈ ਹੈ ਨਾ ਵੀਡੀਓ।
ਦੇ ਦੋ ਚਮਚਾ।
ਹਾਂਜੀ, ਤੇ ਆਪਾਂ ਕੇਕ ਕੂਕ ਕੱਟ ਲਿਆ, ਹੁਣ ਫੋਟੋਆਂ ਵੀ ਖਿਚਾ ਲਈਆਂ ਨੇ ਤੇ ਹੁਣ ਮੰਮੀ ਦੱਸਣਗੇ ਆਪਣਾ ਪਚਪਨ ਸਾਲ ਦਾ ਸਫ਼ਰ ਦਾ ਮਾੜਾ ਮੋਟਾ।
ਹੈਲੋ ਡੈਡੀ।
ਵਧੀਆ, ਬਹੁਤ ਸੋਹਣਾ।
ਓ ਕਿੱਧਰ ਗਿਆ ਮਾਈਕ? ਮਾਈਕ ਮਾਈਕ, ਉਹ ਮਾਈਕ ਪਿਆ।
ਦੇਵਾਂ।
ਫੜਾ ਦੇ ਮੰਮੀ ਨੂੰ, ਮੰਮਾ ਨੂੰ ਫੜਾ ਦੇ, ਦਾਦੀ ਨੂੰ।
Happy birthday to you.
ਅੱਛਾ।
ਵੀ ਬਚਪਨ ਤੋਂ ਹੀ ਮਾਂ ਪਿਓ ਦੇ ਘਰ ਵੀ ਕਿਸੇ ਗੱਲ ਦੀ ਕਮੀ ਨਹੀਂ ਸੀ, ਸਹੁਰਿਆਂ ਦੇ ਘਰ ਵੀ ਕਿਸੇ ਗੱਲ ਦੀ ਕਮੀ ਨਹੀਂ।
ਹਾਂ। ਹੂੰ।
ਵੀ ਐਸ਼ ਹੀ ਕੀਤੀ ਏ।
ਸਹੀ ਹੈ।
ਬਹੁਤ ਵਧੀਆ ਸਫ਼ਰ ਰਿਹਾ, ਬਹੁਤ ਵਧੀਆ ਜੀਵਨ ਬਤੀਤ ਹੁੰਦਾ ਹੈ ਵੀ ਜਿਵੇਂ ਮਾਪਿਆਂ ਦੇ ਘਰ ਵੀ ਵੀ ਬਹੁਤ ਜ਼ਿਆਦਾ ਪਿਆਰ ਅਤੇ ਸਹੁਰਿਆਂ ਦੇ ਘਰ ਵੀ ਪਿਆਰ ਮਿਲਿਆ ਅਤੇ ਮਾਪਿਆਂ ਦੇ ਘਰ ਵੀ ਪਿਆਰ ਮਿਲਿਆ।
ਹੂੰ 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 ਠੀਕ ਹੈ।
ਬਹੁਤ ਵਧੀਆ।
ਅੱਛਾ, ਹੋਰ ਕੁਛ?
ਬਸ ਗਾਂਹ ਹੀ ਪਰਮਾਤਮਾ ਏਦਾਂ ਹੀ ਮਿਹਰ ਭਰਿਆ ਹੱਥ ਰੱਖੇ ਸਿਰ ਤੇ।
ਹੋਰ ਇੱਦਾਂ ਹੀ ਰੱਖੇ ਪਰਿਵਾਰ ਅਤੇ ਆਪਣੇ ਬੱਚੇ ਸਭ ਵਧੀਆ, ਪਰਮਾਤਮਾ ਵੱਡੀ ਵੱਡੀ ਉਮਰ ਕਰੇ।
ਹਾਂ।
ਆਉਣ ਵਾਲਾ ਸਮਾਂ ਸਾਡਾ ਇਸੇ ਤਰ੍ਹਾਂ
ਹੂੰ,
ਕਮਾਉਣ
ਹੀ ਵਧੀਆ ਰਹੇਗਾ,
ਸਹੀ ਗੱਲ।
ਵਾਲਿਆਂ ਦੀ, ਖਵਾਉਣ ਵਾਲਿਆਂ ਦੀ।
ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਉਮਰ ਵੀ ਤੁਹਾਨੂੰ ਲੱਗ ਜੇ, ਮਾਂ ਪਿਓ ਨੂੰ।
ਸਹੀ ਗੱਲ।
ਸਹੀ ਗੱਲ ਹੈ।
ਐਵੇਂ ਨਹੀਂ ਨਹੀਂ, ਬੱਚਿਆਂ ਨਾਲ ਹੀ ਮਾਂ ਪਿਓ ਉੱਡਦਾ।
ਤੇ ਤੁਹਾਡਾ ਤੁਹਾਡਾ ਹੱਥ ਸਾਡੇ ਸਿਰ ਤੇ ਰਵੇ ਹਮੇਸ਼ਾ।
ਉਹੀ ਬੱਚਿਆਂ ਨਾਲ ਮਾਂ ਪਿਓ ਉੱਡਿਆ ਰਹਿੰਦਾ।
ਸਹੀ ਗੱਲ ਹੈ।
ਸਹੀ ਗੱਲ ਆ।
ਬੱਚੇ ਰਾਜੀ ਰਹਿਣ ਬਸ।
ਸਹੀ ਗੱਲ।
ਹੂੰ, ਚਲੋ ਹੁਣ ਐਦਾਂ ਵੀ ਖਾਓ ਪੀਓ ਤੇ ਮਾਹੌਲ ਬੜਾ ਆਪਾਂ ਠੰਡਾ ਨਹੀਂ ਕਰਨਾ, ਠੀਕ ਹੈ ਜੀ?
ਅਸੀਂ ਤਾਂ ਖਾ ਰਹੇ ਹਾਂ।
ਮਾਹੌਲ ਗਰਮ ਹੀ ਰੱਖੋ।
ਇਹਨੂੰ ਬੰਦ।
ਕਹਿਣ ਦਾ ਮਤਲਬ ਕੀ ਹੈ,
ਟਿੱਕੀ ਖਾਓ।
ਮਾਂ ਪਿਓ ਵਧੀਆ ਜਾਂ ਉਹਨਾਂ ਦੇ ਮਾਂ ਪਿਓ ਵਧੀਆ,
ਮੈਂ ਤਾਂ ਪਹਿਲਾਂ ਹੀ ਟਿੱਕੀ ਖਾ ਲਗਾ।
ਹੂੰ।
ਤੇ ਜਿਹੜੇ ਬੱਚੇ ਹੁੰਦੇ ਨੇ ਮਾਂ ਪਿਓ ਦੇ ਖੰਭ ਹੁੰਦੇ ਨੇ।
ਸਹੀ ਗੱਲ ਹੈ।
ਮਾਂ ਪਿਓ ਜਿਹੜਾ ਬੱਚਿਆਂ ਦੇ ਸਿਰ ਤੇ ਉੱਡਦਾ, ਠੀਕ ਹੈ ਨਾ।
ਹੂੰ। ਹਾਂਜੀ।
ਚਲੋ ਜਵਾਨੀ 'ਚ ਮਾਂ ਪਿਓ ਬੱਚਿਆਂ ਦੀ ਹਰ ਤਰਫੋਂ ਆਸਾਂ ਮੁਰਾਦਾਂ ਪੂਰੀਆਂ ਕਰਦਾ,
ਫੜਿਓ।
ਹਾਂ।
ਤੇ ਜਦੋਂ ਬੰਦੇ ਦਾ ਬੁਢਾਪਾ ਆਉਂਦਾ ਨਾ, ਬੁਢਾਪਾ ਜਿਹੜਾ ਹੈ, ਬੁਢਾਪਾ ਬੱਚੇ ਸਹੀ ਢੰਗ ਨਾਲ ਪਰਵਰਿਸ਼ ਕਰ ਜਾਣ ਮਾਂ ਪਿਓ ਦੀ, ਤੇ ਅਸਲੀ ਪੂੰਜੀ ਉਹੀ ਹੁੰਦੀ ਹੈ।
ਹੂੰ। ਹੂੰ। ਸਹੀ ਗੱਲ ਹੈ।
ਕਿਉਂਕਿ ਬੱਚਿਆਂ ਦੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਮਾਂ ਪਿਓ ਆਪਣਾ ਸਾਰਾ ਤਨ ਮਨ ਬੱਚਿਆਂ ਦੇ ਸਿਰ ਤੇ ਵਾਰਦਾ, ਵਿਆਹ ਵੀ ਕਰਦਾ ਗਾ, ਪੋਤੀ ਪੋਤਰੇ ਵੀ ਆਉਂਦੇ ਨੇ,
ਪਿਆਜ਼ ਤੇ ਪਾਈ ਨਹੀਂ।
ਹਾਂਜੀ।
ਮਾਂ ਪਿਓ ਪੂਰਾ ਜ਼ੋਰ ਲਾਉਂਦਾ।
ਮੁਝੇ ਨਹੀਂ, ਮੈਂ ਆਪਣੇ ਨਹੀਂ ਪਾਏ।
ਹੂੰ।
ਜਦੋਂ ਮਾਂ ਪਿਓ ਥੋੜ੍ਹਾ ਜਿਹਾ ਉਮਰ ਤੋਂ ਢਲਦੇ ਨੇ, ਤੇ ਜੇ ਬੱਚੇ ਆਪਣਾ ਉਹਨਾਂ ਦੀ ਜਿਹੜੀ ਦੇਣ, ਆਪਣੀ ਜਿਹੜੀ ਸੋਚ ਹੈ ਉਹ ਵਧੀਆ ਰੱਖਣ, ਮਾਂ ਪਿਓ ਨੂੰ ਨਾਲ ਰੱਖਣ, ਜਿੱਥੇ ਆਉਣਾ ਜਾਣਾ, ਜੋ ਵੀ ਖਾਣਾ ਪੀਣਾ, ਇਕੱਠੇ ਰਹਿਣ।
ਪੈਰ ਖਿੱਚ ਲੈਣ ਆਪਣੇ।
ਅਤੇ ਅਸਲੀ ਪੂੰਜੀ ਮਾਂ ਪਿਓ ਦੀ ਉਹੀ ਹੁੰਦੀ, ਉਹੀ ਬੱਚੇ ਵਧੀਆ ਨੇ, ਉਹੀ ਮਾਂ ਪਿਓ ਦੇ ਕਰਮ ਵਧੀਆ ਨੇ।
ਉਹੀ ਹੈ, ਸਹੀ ਗੱਲ। ਹਾਂਜੀ
ਹੁਣ ਤੱਕ ਦਾ ਸਫ਼ਰ ਸਾਡਾ ਜਿਹੜਾ ਜੀਵਨ ਦਾ ਬਚਪਨ ਤੋਂ ਲੈ ਕੇ ਹੁਣ ਤੱਕ ਬਹੁਤ ਵਧੀਆ ਰਿਹਾ ਅਤੇ ਪਰਮਾਤਮਾ ਇਸੇ ਤਰ੍ਹਾਂ ਹੀ ਅਗਾਂਹ ਵੀ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂਜੀ,
ਅਤੇ ਜਿੰਨੇ ਵੀ ਬੰਦਾ ਬੰਦਾ ਤਾਂ ਕੁਛ ਨਹੀਂ ਹੈ ਨਹੀਂ ਕਿਸੇ ਪਾਣੀ ਹਾਰ ਨਹੀਂ, ਬਾਕੀ ਕਰਨ ਦਾ ਤਾਂ ਪਰਮਾਤਮਾ ਹੀ ਹੈ, ਪਰ ਫਿਰ ਵੀ ਆਪਣਾ ਹਿੰਮਤ ਹੌਸਲਾ।
ਸਹੀ ਗੱਲ ਆ।
ਹੁਣ ਤੁਸੀਂ ਲਿਆਏ ਹੋ, ਇਹ ਮੂੰਹ 'ਚ ਤੇ ਆਪਾਂ ਹੀ ਪਾਣਾ ਚੱਕ ਕੇ, ਪਰਮਾਤਮਾ ਤੇ
ਪਿਆਸ ਲੱਗੀ।
ਹਾਂ,
ਮੈਂ ਵੀ ਮੇਰੇ
ਪਾਣਾ ਹੀ ਨਹੀਂ, ਕਹਿਣ ਦਾ ਮਤਲਬ ਹੈ।
ਪਰਮਾਤਮਾ ਨੇ ਬਸ ਸਹੀ ਗੱਲ।
ਪਾਪਾ ਜੀ ਨੇ ਵੀ ਸ- ਮੇਰੀ ਸਾਡੀ ਹਰ ਖੁਆਇਸ਼ ਪੂਰੀ ਕੀਤੀ ਮਾਂ ਮੇਰੇ ਪਾਪਾ ਜੀ ਨੇ,
ਉਹ ਖਲੋ ਜਾ ਬੇਬੇ,
ਹੂੰ
ਤੇ ਅੱਗੋਂ ਵਿਆਹੀ ਆਈਆਂ ਤੇ ਸੱਸ ਸਹੁਰੇ ਨੇ ਵੀ ਬਹੁਤ ਜ਼ਿਆਦਾ ਕੀਤੀ,
ਇੱਕ ਤੇ ਲਓ ਕੀ
ਹਾਂ,
ਤੇ ਉਹ ਨਾ ਉਹ ਚਲੇ ਗਏ ਤੇ ਹੁਣ ਇਹ ਇਹ ਵੀ ਬਹੁਤ ਜ਼ਿਆਦਾ ਵੀ ਏਦਾਂ ਨਹੀਂ ਕੋਈ
ਲੈਣਾ ਤੂੰ?
ਕਿਸੇ ਚੀਜ਼ ਦੀ ਕਮੀ ਨਹੀਂ।
ਕਿਸੇ ਗੱਲ ਦੀ ਕਮੀ।
ਅਸੀਂ ਵੀ ਇਹੀ ਕੋਸ਼ਿਸ਼ ਕਰਦੇ ਹਾਂ ਮਾਂ-ਬਾਪ ਨੂੰ ਨਾ ਕਿਸੇ ਚੀਜ਼ ਦੀ ਕਮੀ ਨਾ ਛੱਡੀਏ, ਹੈ ਨਾ, ਜੋ ਮਰਜ਼ੀ ਹੋ ਜਾਵੇ।
ਕਿਸੇ ਗੱਲ ਦੀ ਕਮੀ
ਤੇ ਹੁਣ ਵੀ ਆਪਾਂ ਏਦਾਂ ਹੀ ਸੋਚਦੇ ਹਾਂ, ਹੈ ਨਾ, ਵੀ ਅਸੀਂ ਜਿੱਥੇ ਜਾਂਦੇ ਹਾਂ ਅਸੀਂ ਪਹਿਲਾਂ ਇਹ ਪੁੱਛੀਦਾ ਵੀ ਮੰਮੀ ਡੈਡੀ ਜਾ ਸਕਦੇ ਨੇ
ਹਮ,
ਨਾਲ ਹੀ ਲੈ ਕੇ ਜਾਈਦਾ ਜ਼ਿਆਦਾ।
ਤਾਂ ਨਾਲ, ਹਾਂ ਨਾਲ ਹੀ ਰੱਖੀਦਾ।
ਹਾਂ
ਨਾਲ ਉਹਨਾਂ ਨੂੰ ਕੀ ਰੱਖਣਾ, ਉਹ ਸਾਨੂੰ ਨਾਲ ਰੱਖਦੇ ਨੇ।
ਹਾਂ।
ਤੇ ਪਰ ਫਿਰ ਵੀ ਯਾਨੀ ਕਿ ਆਪਾਂ ਟਾਈਮ ਦੀ ਗੱਲ ਕਰ ਰਹੇ ਹਾਂ ਵੀ ਟਾਈਮ ਦੇਖਣਾ ਹੁੰਦਾ ਨਾ ਵੀ ਕਿਹੜੇ ਟਾਈਮ ਕੌਣ ਕੌਣ ਅਵੇਲੇਬਲ ਹੈ, ਨਾ, ਉਸ ਹਿਸਾਬ ਨਾਲ ਅਸੀਂ ਪਲਾਨ ਬਣਾਉਂਦੇ ਹਾਂ ਵੀ ਕਿਤੇ ਜਾਣਾ ਵੀ ਹੈ ਤੇ ਮੰਮੀ ਡੈਡੀ ਨਾਲ ਹੀ ਹੋਣ, ਹੈ ਨਾ, ਸਾਡਾ ਵੀ ਦਿਲ ਕਰਦਾ, ਹੈ ਨਾ। ਹੁਣ ਮੈਂ ਤੁਹਾਡੇ ਨਾਲ ਇੱਕ ਕਿੱਸਾ ਸ਼ੇਅਰ ਕਰਦਾ। ਮੈਂ ਤੇ ਮਨੀ ਅਸੀਂ ਜਾ ਰਹੇ ਸੀ ਸਮਾਨ ਲੈਣ ਵਾਸਤੇ, ਠੀਕ ਹੈ। ਤੇ ਗੱਲ ਕੀ ਹੋਈ ਵੀ ਮੈਂ ਆਪਣਾ ਜਿਹੜਾ ਫੋਨ ਹੈ, ਕਿਉਂਕਿ ਗੂਗਲ ਪੇ ਕਰਨੀ ਸੀ, ਤੇ ਫੋਨ ਮੈਂ ਭੁੱਲ ਗਿਆ ਘਰੇ, ਠੀਕ ਹੈ। ਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਇਹ ਫੋਨ ਜਿਹੜਾ ਮੈਂ ਨਾਲ ਲੈ ਕੇ ਗਿਆ ਸੀ ਉਹਦੇ 'ਚ ਰਿਚਾਰਜ ਦਾ ਹੈਗਾ ਸੀ, ਪਰ ਪੈਸੇ ਤਾਂ ਉਦੋਂ ਤੋਂ ਪੇ ਕਰਨੇ ਸੀ ਜਿਹੜਾ ਫੋਨ ਘਰੇ ਰਹਿ ਗਿਆ ਸੀ। ਤੇ ਫਿਰ ਮੈਂ ਮੰਨੀ ਨੂੰ ਕਿਹਾ, ਮੈਂ ਕਿਹਾ ਯਾਰ ਹੁਣ ਕੀ ਕਰੀਏ ਵੀ ਹੁਣ ਵਾਪਸ ਹੀ ਜਾਣਾ ਪੈਣਾ, ਕਿਉਂਕਿ ਮਨਪ੍ਰੀਤ ਹੈ ਨਾ ਉਹ ਮਤਲਬ ਉੱਦਾਂ ਪੜ੍ਹੀ ਲਿਖੀ ਹੈ ਪਰ ਇੰਨੀ ਤੇਜ਼ ਨਹੀਂ ਹੈਗੀ ਬਈ ਵੀ ਆਪਾਂ ਨੂੰ ਆਪਾਂ ਫੋਟੋ ਸੈਂਡ ਕਰੀਏ ਤੇ ਉਹ ਫਟਾਫਟ ਕਰ ਦੇਵੇ, ਇੰਨੀ ਇੰਨੀ ਉੱਦਮ ਨਹੀਂ ਹੁੰਦੀ ਉਹਦੇ ਕੋਲੋਂ, ਠੀਕ ਹੈ। ਉੱਦਾਂ ਸਾਰਾ ਕੁਝ ਕਰ ਲੈਂਦੀ ਪਰ ਫਟਾਫਟ ਨਹੀਂ ਹੋਣਾ, ਟਾਈਮ ਵੇਸਟ ਹੋ ਜਾਣਾ ਆਪਣਾ। ਤੇ ਅਸੀਂ ਵਾਪਸ ਆ ਗਏ। ਫਿਰ ਮੈਂ ਮੰਨੀ ਨੂੰ ਇਹ ਗੱਲ ਕਹੀ ਵੀ ਘਰ ਵਾਲੀ ਤੇਜ਼ ਹੋਵੇ ਸਾਲਾ ਤਾਂ ਪੰਗਾ, ਜੇ ਨਾ ਹੋਵੇ ਤਾਂ ਪੰਗਾ। ਆਏ ਆਏ
ਨਹੀਂ, ਮੈਂ ਕਰ ਤੇ ਲੈਣੀ ਆ ਸੈਂਡ, ਪਰ ਮੈਨੂੰ ਡਰ ਲੱਗਦਾ ਵੀ ਕਿਧਰੇ ਹੋਰ ਨਾ ਪਹੁੰਚ ਜਾਣ, ਬਸ ਇਹ ਡਰ ਹੈ ਮੈਨੂੰ।
ਆਏ ਕਰ ਲੈਂਦੀ ਹੈ ਪਰ ਕਰਦੀ ਨਹੀਂ ਨਾ ਉਹੀ,
ਮੈਂ ਕਦੇ ਵੀ ਨਹੀਂ ਕਰਦੀ।
ਵਿੱਚ ਵਿਚਾਲੇ ਕੰਮ ਔਖਾ ਹੋ ਜਾਂਦਾ ਫਿਰ।
ਤਾਂ ਕਰਕੇ। ਉੱਦਾਂ ਇਹਨੂੰ ਆਂਦਾ ਹੈ, ਸਿਖਾਇਆ, ਮਜਬੂਰੀ ਚ ਕੀਤਾ ਵੀ ਇਹਨੇ ਇੱਕ ਦੋ ਵਾਰੀ, ਏਦਾਂ ਦੀ ਗੱਲ ਨਹੀਂ।
ਨਹੀਂ, ਮੈਂ ਕਦੇ ਵੀ ਨਹੀਂ ਕੀਤੇ, ਇਹਨਾਂ ਨੇ ਸਿਖਾਇਆ। ਹਾਂ, ਆਟੋ ਵਾਲੇ ਨੂੰ ਕੀਤੇ ਸੀ।
ਕੀਤੇ ਸੀ ਕੀਤੇ ਸੀ।
ਭਾਈ ਹੁਣ ਨਾ ਬਾਅਦ ਚ ਪਤਾ ਲੱਗਿਆ ਵੀ ਮੈਂ ਨੈਟ ਨਹੀਂ ਔਨ ਕੀਤਾ, ਉਹ ਕਹਿੰਦਾ ਬੀਬੀ ਜੀ ਜਲਦੀ ਕਰੋ।
ਤਾਂ ਹੀ ਮੈਂ ਮੰਨੀ ਨੂੰ ਵਾਪਸ ਲੈ ਗਿਆ, ਮੈਂ ਕਿਹਾ, ਭਰਾਵਾ ਵਾਪਸ ਹੀ ਚੱਲੀਏ, ਟਾਈਮ ਵੇਸਟ ਹੋ ਜਾਣਾ, ਕੋਈ ਗੱਲ ਨਹੀਂ ਆਪਾਂ ਫੋਨ ਲੈ ਆਉਂਦੇ ਆ ਘਰ। ਇੱਦਾਂ ਦੀਆਂ ਗੱਲਾਂ ਬਾਤਾਂ। ਤੇ ਚਲੋ ਜੀ ਹੁਣ ਆਪਾਂ ਖਾਈਏ ਪੀਏ, ਫਿਰ ਆਪਾਂ ਮਿਲਦੇ ਤੁਹਾਨੂੰ।